ਜਦੋਂ ਕੈਂਸਰ ਹੁੰਦਾ ਨਾ ਕਿਸੇ ਨੂੰ ਤੇ ਉਹਦਾ ਜਿਹੜਾ ਇੱਕ ਟਰੀਟਮੈਂਟ ਹੈ, ਉਸ ਸਟੇਜ ਚੋਂ ਨਿਕਲਣਾ ਬੜਾ ਔਖਾ ਹੈ, ਬਹੁਤ ਦਰਦ ਹੁੰਦੀ ਹੈ।
ਜੀ ਜੀ
ਉਹ ਕਿੱਦਾਂ ਦਾ ਤੁਹਾਨੂੰ ਜਿਹੜਾ ਫੀਲਿੰਗ ਸੀ ਤੁਹਾਡੀ?
ਬਿਲਕੁਲ ਭਾਈ, ਜਿਹੜੀਆਂ ਤੇ ਕੀਮੋਥੈਰੇਪੀਆਂ ਮੈਨੂੰ ਲੱਗਦੇ ਰਹੀਆਂ, ਉਹਦੇ ਵਿੱਚ ਤਾਂ ਮੈਨੂੰ ਮੁਸ਼ਕਲ ਹੈ ਨਹੀਂ ਸੀ ਮੈਂ ਬਚ ਸਕੂੰਗਾ। ਸੱਤ ਦਿਨ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ, ਰੋਟੀ ਤੱਕ ਨਹੀਂ ਮੇਰੇ ਤੋਂ ਖਾਧੀ ਜਾਂਦੀ ਜਦੋਂ chemotherapy ਲੱਗਦੀ ਸੀ ਨਾ। ਇੱਕ ਬੋਤਲ ਮੈਨੂੰ ਛੱਤੀ ਛੱਤੀ ਘੰਟੇ ਲੱਗ ਜਾਂਦੇ ਇੱਕ ਪੰਜ ਸੌ ਐਮ ਐਲ ਦੀ ਬੋਤਲ ਚੜ੍ਹਨ ਵਾਸਤੇ।
ਜਦੋਂ chemotherapy ਹੁੰਦੀ ਹੈ ਨਾ, ਅਕਸਰ ਜਿਹੜਾ ਉਹ ਸਰੀਰ ਤੇ ਜਿੰਨੇ ਕੇਸ ਹੁੰਦੇ ਨੇ ਉਹ ਉੱਤਰ ਜਾਂਦੇ ਨੇਗੇ।
ਜੀ ਜੀ ਹਾਂਜੀ ਹਾਂਜੀ ਬਿਲਕੁਲ। ਮੈਂ ਕਹਿੰਦਾ ਅੱਖਾਂ ਦੇ ਵੀ ਆ, ਭਰਵੱਟਿਆਂ ਦੇ, ਦਾੜ੍ਹੀ ਦੇ, ਸਿਰ ਦੇ ਸਾਰੇ ਕੇਸ ਝੜ ਗਏ ਸੀਗੇ, ਪੂਰੇ ਹੀ ਗੰਜਾ ਹੀ ਹੋ ਗਏ ਸੀ ਇੱਕ ਹਿਸਾਬ ਦਾ।
ਗੁਰਬਾਣੀ ਦਾ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
ਗੁਰਬਾਣੀ ਦਾ ਭਾਈ ਸਾਹਿਬ ਜੀ ਬਹੁਤ ਜ਼ਿਆਦਾ ਸਾਥ ਮਿਲਿਆ। chaupai sahib ਦੀ ਬਾਣੀ ਮੈਂ ਪੜ੍ਹਦਾ ਹੀ ਰਹਿੰਦਾ ਹੁੰਦਾ ਸੀ। ਉੱਥੇ ਥੋੜ੍ਹੀ ਜਿਹੀ ਜ਼ਿਆਦਾ ਪੜ੍ਹਨੀ ਪੈਂਦੀ ਸੀ, ਕਿਉਂਕਿ ਦੁੱਖ ਵਿੱਚ ਕਹਿੰਦੇ ਨਾ ਜਦੋਂ ਬੰਦੇ 'ਤੇ ਦੁੱਖ ਆ ਜਾਂਦਾ ਤਾਂ ਗੁਰਬਾਣੀ ਹੀ ਸਹਾਰਾ ਦਿੰਦੀ ਆ।
ਕੋਈ ਇਦਾਂ ਦਾ ਜਿਵੇਂ ਟਾਈਮ ਆਇਆ ਹੋਵੇ ਕਿ ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਹੁਣ ਬਸ ਇਸ ਤੋਂ ਬਾਅਦ ਖਤਮ ਹੈ ਬਈ, ਮੇਰੇ ਤੋਂ ਨਹੀਂ ਸਹਿਆ ਜਾਣਾ, ਪਰ ਗੁਰਬਾਣੀ ਨੇ ਤੁਹਾਨੂੰ ਬਚਾ ਕੇ ਰੱਖਿਆ।
ਜੀ ਜੀ ਕੀਮੋਥੈਰੇਪੀਆਂ ਮੈਨੂੰ ਲੱਗਦੀਆਂ ਹਟਦੀਆਂ ਸੀ, ਪੰਜ ਦਿਨ ਦੀ ਮੈਨੂੰ ਰੈਸਟ ਹੁੰਦੀ ਸੀ, ਉਸ ਤੋਂ ਬਾਅਦ ਕਮਰੇ 'ਚੋਂ ਬਾਹਰ ਨਹੀਂ ਨਿਕਲਣਾ ਸੀ, ਕਮਰੇ ਦੇ ਵਿੱਚ ਹੀ ਰਹਿਣਾ ਪੈਂਦਾ ਸੀ। ਉਸ ਤੋਂ ਛੇਵੇਂ ਦਿਨ ਮੈਂ ਦਰਬਾਰ ਸਾਹਿਬ ਜਾਣਾ ਹੀ ਜਾਣਾ, ਭਾਵੇਂ ਜਿੱਦਾਂ ਮਰਜ਼ੀ ਜਾਵਾਂ, ਗੁਰੂ ਰਾਮਦਾਸ ਦੇ ਦਰਸ਼ਨ ਕਰਕੇ ਜ਼ਰੂਰ ਵਾਪਸ ਆਉਣਾ ਸੀਗਾ। ਛੇ ਸੱਤ ਮਹੀਨੇ ਮੈਂ ਹੋਸਪਿਟਲ ਰਿਹਾ ਵਾਂ ਅਤੇ ਉੱਥੇ ਮੈਂ ਦੁੱਖ ਝੱਲੇ ਆ। ਮੈਂ ਕਹਿੰਦਾ ਮੇਰੀ ਤਾਂ ਬਹੁਤ ਵੱਡੀ ਬਿਮਾਰੀ ਸੀ, ਜਿਹੜੀਆਂ ਨਿੱਕੀਆਂ ਬਿਮਾਰੀਆਂ ਵਾਲੇ ਵੀ ਦੁ- ਦੁਨੀਆ ਛੱਡ ਗਈ ਆ ਸਿਰਫ ਪੈਸੇ ਖਾਤਰ, ਪੈਸੇ ਨਾ ਹੋਣ ਖਾਤਰ ਇਲਾਜ ਨਹੀਂ ਕਰਾ ਸਕਦੇ। ਅਤੇ ਮੈਂ ਉੱਥੇ ਇਹੀ ਸੋ ਉੱਥੇ ਬੈਠਾ ਹੀ ਮੈਂ ਸੋਚਦਾ ਹੁੰਦਾ ਸੀ, ਜੇ ਮ- ਗੁਰੂ ਰਾਮਦਾਸ ਮਹਾਰਾਜ ਨੇ ਜ਼ਿੰਦਗੀ ਬਖਸ਼ੀ, ਦੁਬਾਰੋਂ ਸਵਾਸ ਬਖਸ਼ੇ, ਅਤੇ ਅਸੀਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਾਂਗੇ।
ਅੱਜ ਦੀ ਜ਼ਿੰਦਗੀ ਜੇ ਗੱਲ ਕਰੀਏ ਤਾਂ ਹਰ ਘਰ ਦੇ ਵਿੱਚ ਕੋਈ ਨਾ ਕੋਈ ਮਰੀਜ਼ ਪਿਆ ਹੁੰਦਾ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਜਿਹੜੀ ਆ ਉਹ ਅਕਸਰ ਲੱਗੀ ਹੁੰਦੀ ਹੈ ਤੇ ਅਸੀਂ ਡਾਕਟਰਾਂ ਦੇ ਗੇੜੇ ਕੱਢਦੇ ਰਹਿੰਦੇ ਹਾਂ। ਪਰ ਜੇ ਗੱਲ ਕੀਤੀ ਜਾਵੇ ਤਾਂ ਕੈਂਸਰ ਵਰਗੀ ਬਿਮਾਰੀ ਜਿਹੜੀ ਆ ਉਹ ਹਰ ਇੱਕ ਬੰਦਾ ਡਰਦਾ ਕਿ ਸਾਡੇ ਘਰੇ ਨਾ ਆਵੇ, ਸਾਡੇ ਘਰ ਦੇ ਵਿੱਚ ਅਜਿਹੀ ਬਿਮਾਰੀ ਦਾ ਨਾਮ ਵੀ ਨਾ ਲਿੱਤਾ ਜਾਵੇ, ਕਿਉਂਕਿ ਇਹ ਹੈ ਹੀ ਇੰਨੀ ਭਿਆਨਕ ਹੈ ਜਿਸ ਦਾ ਅੰਤ ਬਹੁਤ ਹੀ ਜਿਹੜਾ ਬੁਰਾ ਹੁੰਦਾ। ਪਰ ਅੱਜ ਤੁਹਾਨੂੰ ਇੱਕ ਅਜਿਹੇ ਵਿਅਕਤੀ ਨਾਲ ਮਿਲਵਾ ਰਹੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ, ਜਿਹੜਾ ਕਿ ਕੈਂਸਰ ਹੋਣ ਦੇ ਬਾਵਜੂਦ ਕਿੱਦਾਂ ਕੈਂਸਰ ਨਾਲ ਲੜ ਕੇ ਜੂਝ ਕੇ ਵਾਪਿਸ ਆਇਆ ਤੇ ਹੁਣ ਨਵੀਂ ਜ਼ਿੰਦਗੀ ਜਿਹੜੀ ਆਪਣੀ ਸ਼ੁਰੂ ਕੀਤੀ ਹੈ। ਸਾਡੇ ਨਾਲ ਮੌਜੂਦ ਹੈ ਵੀਰ ਗੁਰਦੀਪ ਸਿੰਘ, ਉਨੱਤੀ ਸਾਲਾਂ ਦੀ ਉਮਰ ਹੈ, ਕੈਂਸਰ ਹੋਇਆ ਸੀ ਇਹਨਾਂ ਨੂੰ ਤੇ ਉਸ ਤੋਂ ਬਾਅਦ ਡਾਇਗਨੋਜ਼ ਹੋ ਗਿਆ, ਕਿੱਦਾਂ ਟਰੀਟਮੈਂਟ ਹੋਇਆ, ਕਿੰਨਾ ਲੜਨਾ ਪਿਆ, ਕਿੰਨੀ ਮੁਸ਼ੱਕਤ ਕਰਨੀ ਪਈ ਅਤੇ ਵਾਪਸੀ ਜਿਹੜਾ ਹੁਣ ਦੁਬਾਰਾ ਆਪਣੀ ਜ਼ਿੰਦਗੀ 'ਚ ਆਏ ਨੇ। ਮਿਲਵਾਉਂਦੇ ਹਾਂ, ਗੱਲਬਾਤ ਕਰਦੇ ਹਾਂ ਜੀ। ਸਵਾਗਤ ਹੈ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੀ ਹਿੰਮਤ ਹੈ ਕਿ ਇੱਦਾਂ ਦੀ ਬਿਮਾਰੀ ਜਿਸ ਤੋਂ ਲੋਕ ਨਾਮ ਲੈਣ ਤੋਂ ਵੀ ਡਰਦੇ ਨੇ, ਤੁਸੀਂ ਉਹਦੇ ਨਾਲ ਜੂਝੇ, ਲੜ ਕੇ ਤੁਸੀਂ ਵਾਪਸ ਆਏ ਹੋ।
ਜੀ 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 ਜੀ
ਕਿੰਨੀ ਉਮਰ ਦੇ ਵਿੱਚ ਤੁਹਾਨੂੰ ਜਿਹੜਾ ਕੈਂਸਰ ਹੋਇਆ ਸੀ, ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਵੀਰ ਜੀ ਸਾਲ ਕੀ ਹੋਇਆ ਜੀ, ਇਹ ਸੱਤਵੇਂ ਮਹੀਨੇ ਮੈਨੂੰ ਪਤਾ ਲੱਗਿਆ ਸੀਗਾ, ਸਾਹ ਦੀ ਦਿੱਕਤ ਆਉਣ ਲੱਗ ਗਈ ਸੀ ਮੈਨੂੰ ਅਤੇ ਫਿਰ ਟੈਸਟ ਟੂਸਟ ਕਰਾਏ ਸੀ, ਉਹਦੇ ਵਿੱਚ ਕਲੀਅਰ ਹੋ ਗਿਆ ਸੀਗਾ ਕਿ ਕੈਂਸਰ ਸੀਗਾ, ਚੈਸਟ ਕੈਂਸਰ ਅਤੇ ਗਰਦਨ 'ਤੇ ਸੀਗਾ ਜੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਕਿੱਦਾਂ ਮਤਲਬ ਇਹਦਾ ਪ੍ਰੋਸੈਸ ਸਟਾਰਟ ਹੋਇਆ, ਤੁਸੀਂ ਟਰੀਟਮੈਂਟ ਦਾ ਕੀਤਾ, ਕਿੱਦਾਂ ਹੋਇਆ ਉਹ ਸਾਰਾ ਕੁਝ?
ਜੀ। ਫਿਰ ਇਹਦੀਆਂ ਜੀ ਦੋ ਰਿਪੋਰਟਾਂ ਆਈਆਂ ਸੀ, ਇੱਕ ਗਈ ਸੀ ਬੰਬੇ ਅਤੇ ਇੱਕ ਦਿੱਲੀ ਗਈ ਸੀ। ਅਤੇ ਉਸ ਤੋਂ ਬਾਅਦ ਮੇਰੇ ਛੇ ਕੀਮੋ ਲੱਗੀਆਂ ਨੇ ਅਤੇ ਵੀਹ ਰੇਡੀਏਸ਼ਨ ਲੱਗੇ ਜੀ।
ਹਾਂਜੀ।
ਤੁਹਾਨੂੰ ਜਦੋਂ ਕੈਂਸਰ ਹੋਇਆ, ਉਸ ਤੋਂ ਬਾਅਦ ਫਿਰ ਜਿਹੜਾ ਤੁਹਾਡਾ ਟਰੀਟਮੈਂਟ ਸੀ, ਕਿਉਂਕਿ ਬਹੁਤ ਮਹਿੰਗਾ ਹੁੰਦਾ ਖਰਚਾ ਸਾਰਾ ਉਹਦਾ, ਫਿਰ ਕਿੱਥੋਂ ਹੋਇਆ ਪੂਰਾ?
ਜੀ ਜੀ ਤਕਰੀਬਨ ਮੇਰੇ ਤੇ ਟਰੀਟਮੈਂਟ 'ਤੇ ਘੱਟੋ ਘੱਟ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਦਸ ਕੁ ਲੱਖ ਰੁਪਇਆ ਖਰਚਾ ਆ ਚੁੱਕਿਆ ਵਾ, ਜਿਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਕਿਰਪਾ ਰਹੀ ਆ ਕਿ ਅੱਜ ਮੈਂ ਫੇਰ ਵਿ ਵਿਚਰਨ ਲੱਗ ਗਿਆ, ਪੰਥ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ ਵਾ। ਕਿ ਸਭ ਤੋਂ ਪਹਿਲਾਂ ਜਦੋਂ ਮੈਂ ਹੋਸਪਿਟਲ ਦਾਖਲ ਹੋਇਆ ਸੀਗਾ ਅਤੇ ਭਾਈ ਮੁਕੇਰੀਆਂ ਤੋਂ ਨੇ ਦ ਪ੍ਰਿਤਪਾਲ ਸਿੰਘ ਜੀ ਮੁਕੇਰੀਆਂ ਤੋਂ, ਉਹਨਾਂ ਦਾ ਸਭ ਤੋਂ ਪਹਿਲਾਂ ਮੈਨੂੰ ਫੋਨ ਆਇਆ ਸੀ। ਮੈਂ ਪਹਿਲਾਂ ਬੇਨਤੀ ਲਾਤੀ ਸੀ ਉਹਨਾਂ ਨੂੰ ਅਤੇ ਪਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਆਪਣੇ ਆਪ ਹੀ ਮੈਨੂੰ ਫੋਨ ਆ ਗਿਆ ਸੀਗਾ ਅਤੇ ਕਿਸ ਤਰ੍ਹਾਂ ਚੱਲਦਾ ਇਲਾਜ। ਮੈਂ ਕਿਹਾ ਹਜੇ ਮੈਂ ਦਾਖਲ ਹੋਇਆ ਹੀ ਹਾਂ, ਅਤੇ ਉਹਨਾਂ ਨੇ ਪਹਿਲੇ ਦਿਨ ਤੋਂ ਹੀ ਸਟਾਰਟ ਕਰਤੀ ਸੇਵਾ ਭੇਜਣੀ ਸੰਗਤਾਂ ਨੂੰ ਅਵੇਅਰ ਕੇ। ਅਤੇ ਬਾਕੀ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਭਾਈ ਭੁਪਿੰਦਰ ਸਿੰਘ ਜੀ ਛੇ ਜੂਨ ਅਤੇ ਬਲਜਿੰਦਰ ਸਿੰਘ ਜੀ ਪਰਵਾਨਾ ਲਾਡੀ ਵੀਰ, ਇਹਨਾਂ ਨੇ ਫਿਰ ਸਾਰਿਆਂ ਨੇ ਵੀਡੀਓ ਪਾਉਣੀਆਂ ਚਾਲੂ ਕਰਤੀਆਂ ਸੀ ਅਤੇ ਸਾਰੀ ਸੰਗਤਾਂ ਨੇ ਥੋੜ੍ਹੀ ਥੋੜ੍ਹੀ ਸੇਵਾ ਦੇ ਸੰਬੰਧ ਭੇਜ ਭੇਜ ਕੇ ਅਤੇ ਮੇਰਾ ਇਲਾਜ ਕਰਾਇਆ। ਜਿਸ ਦਿਨ ਮੈਂ ਹੋਸਪਿਟਲ ਐਡਮਿਟ ਹੋਇਆ ਸੀ, ਮੇਰੇ ਕੋਲ ਤੀਹ ਪੈਂਤੀ ਹਜ਼ਾਰ ਰੁਪਇਆ ਸਾਰਾ ਸੀਗਾ ਅਤੇ ਬਾਅਦ 'ਚ ਵੱਡੇ ਭਰਾ ਨੇ ਦੋ ਤਿੰਨ ਲੋਨ ਲਏ ਅਤੇ ਫਿਰ ਹੌਲੀ ਹੌਲੀ ਕਲੀਅਰ ਹੁੰਦੇ ਰਹੇ ਨਾਲ ਦੀ ਨਾਲ। ਬਾਕੀ ਸਾਰੇ ਲੋਨ ਤਾਂ ਉਤਰ ਗਏ, ਬਸ ਇੱਕੋ ਹੀ ਲੋਨ ਰਹਿ ਗਿਆ ਸੀ ਉਹ ਦੋ ਕੁ ਲੱਖ ਦਾ ਜੀ।
ਅੱਛਾ, ਅਕਸਰ ਨਾ ਇਹ ਚੀਜ਼ ਸੁਣੀ ਦੀ ਹੈ ਕਿ ਜਦੋਂ ਕੈਂਸਰ ਹੁੰਦਾ ਨਾ ਕਿਸੇ ਨੂੰ, ਤੇ ਉਹਦਾ ਜਿਹੜਾ ਇੱਕ ਟਰੀਟਮੈਂਟ ਹੈ ਜਾਂ ਉਹਦੇ ਵਿੱਚੋਂ ਉਸ ਸਟੇਜ ਚੋਂ ਨਿਕਲਣਾ ਬੜਾ ਔਖਾ ਹੈ, ਬਹੁਤ ਦਰਦ ਹੁੰਦੀ ਹੈ।
ਹਾਂਜੀ। ਜੀ ਜੀ
ਉਹ ਕਿੱਦਾਂ ਦਾ ਤੁਹਾਨੂੰ ਜਿਹੜਾ ਫੀਲਿੰਗ ਸੀ ਤੁਹਾਡੀ,
ਬਿਲਕੁਲ ਜੀ। ਭਾਈ ਜਿਹੜੀਆਂ ਤਾਂ ਕੀਮੋਥੈਰੇਪੀਆਂ ਮੈਨੂੰ ਲੱਗਦੀਆਂ ਰਹੀਆਂ, ਉਹਦੇ ਵਿੱਚ ਤਾਂ ਮੈਨੂੰ ਮੁਸ਼ਕਲ ਹੈ ਨਹੀਂ ਸੀ ਮੈਂ ਬਚ ਸਕੂੰਗਾ, ਅਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਆ, ਹੌਲੀ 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 ਸਹਿੰਦੇ ਗਏ, ਪਰ ਬਹੁਤ ਦੁੱਖ ਝੱਲਣੇ ਪਏ ਉਸ ਚੀਜ਼ ਦੇ ਵਿੱਚ ਮੈਨੂੰ। ਜਦੋਂ ਕੀਮੋਥੈਰੇਪੀਆਂ ਲੱਗਦੀਆਂ ਰਹੀਆਂ ਉਦੋਂ ਤਾਂ ਬਹੁਤ ਮੁਸ਼ਕਲ ਸੀਗਾ ਜੀ। ਸਰੀਰ ਇੱਕ ਵਾਰੀ ਤਾਂ ਪੂਰਾ ਡਾਊਨ ਕਰ ਦਿੰਦਾ ਸੀ, ਕਿਉਂਕਿ ਹਫ਼ਤੇ ਵਿੱਚ ਮੈਨੂੰ ਸੱਤ ਕੀਮੋਆਂ ਲੱਗਦੀਆਂ ਸੀਗੀਆਂ ਅਤੇ ਸੱਤ ਦਿਨ ਹੋਸਪਿਟਲ ਐਡਮਿਟ ਹੀ ਰਹਿਣਾ ਪੈਂਦਾ ਸੀ। ਉਹ ਸੱਤ ਦਿਨ ਤਾਂ ਮੇਰੇ ਵਾਸਤੇ ਇੱਕ ਬਹੁਤ ਮੁਸ਼ਕਲ ਜੀ ਸੀ ਦਿਨ ਸੀਗੇ। ਸੱਤ ਦਿਨ ਹੋਸਪਿਟਲ ਦੇ ਵਿੱਚ ਐਡਮਿਟ ਰਹਿਣਾ, ਰੋਟੀ ਤੱਕ ਨਹੀਂ ਮੇਰੇ ਤੋਂ ਖਾਧੀ ਜਾਂਦੀ ਜਦੋਂ chemotherapy ਲੱਗਦੀ ਸੀ ਨਾ। ਇੱਕ ਬੋਤਲ ਮੈਨੂੰ ਛੱਤੀ ਛੱਤੀ ਘੰਟੇ ਲੱਗ ਜਾਂਦੇ ਇੱਕ ਪੰਜ ਸੌ ਐਮ ਐਲ ਦੀ ਬੋਤਲ ਚੜ੍ਹਨ ਵਾਸਤੇ, ਛੱਤੀ ਘੰਟੇ ਲੱਗ ਜਾਂਦੇ ਅਤੇ ਰੋਟੀ ਵੀ ਨਹੀਂ ਖਾਧੀ ਜਾਂਦੀ ਹੁੰਦੀ ਸੀ ਮੇਰੇ ਤੋਂ।
ਤੇ ਕਿੱਦਾਂ ਫਿਰ ਮਤਲਬ ਜਦੋਂ ਤੁਹਾਡੇ ਤੇ ਥੈਰੇਪੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਕੀ ਪ੍ਰੋਸੀਜਰ ਹੁੰਦਾ ਉਹ ਸਾਰਾ, ਕਿੱਦਾਂ ਕਰਦੇ ਨੇ ਡਾਕਟਰ,
ਜੀ ਜੀ। ਇੱਕ ਜੀ ਆਪਣਾ ਮੇਰੇ ਖਿਆਲ ਨਾਲ ਕੋ ਇੱਕ ਕੋਬਰਾ ਸੱਪ ਅਤੇ ਦੋ ਸ ਸੱਪਾਂ ਦਾ ਹੋਰ ਇੱਕ ਪੁਆਇੰਟ ਪੁਆਇੰਟ ਚੜ੍ਹਦਾ ਸੀਗਾ ਪੰਜ ਸੌ ਐਮ ਐਲ ਦੀ ਬੋਤਲ 'ਚ, ਉਹਦੇ ਵਿੱਚ ਪਾਉਂਦੇ ਸੀ ਕੈਮੀਕਲ, ਅਤੇ ਉਹ ਇੱਕ ਬੋਤਲ ਜਿਹੜੀ ਮਸ਼ੀਨ ਦੇ ਰਾਹੀਂ ਚੱਲਦੀ ਹੁੰਦੀ ਸੀ ਮੈਨੂੰ, ਇੱਕ ਪੰਜ ਸੌ ਐਮ ਐਲ ਦੀ ਬੋਤਲ ਛੱਤੀ ਘੰਟਿਆਂ ਦੇ ਵਿੱਚ ਚੜ੍ਹਦੀ ਹੁੰਦੀ ਸੀ।
ਤੇ ਉਹਦੇ ਨਾਲ ਫਿਰ ਜਿਹੜਾ ਤੁਹਾਡਾ ਹੌਲੀ ਹੌਲੀ ਟਰੀਟਮੈਂਟ ਹੁੰਦਾ ਗਿਆ?
ਹਾਂਜੀ ਹਾਂਜੀ, ਉਹਦੇ ਨਾਲ ਹੌਲੀ ਹੌਲੀ ਜਿਹੜੀਆਂ ਗਿਲਟੀਆਂ ਸੀ ਉਹਨੂੰ ਗਾਲ ਦਿੰਦੀ ਸੀ ਅਤੇ ਫਿਰ ਥੋੜ੍ਹਾ ਜਿਹਾ ਰਹਿ ਗਿਆ ਸੀ। ਉਸ ਤੋਂ ਬਾਅਦ ਮੈਨੂੰ ਰੇ ਰੇਡੀਏਸ਼ਨ ਲੱਗੇ, ਜਿਹੜੇ ਮਸ਼ੀਨ ਦੇ ਵਿੱਚ ਪਾ ਕੇ ਕਿਰਨਾਂ ਵੱਜਦੀਆਂ ਹੁੰਦੀਆਂ ਨਾ, ਉਹ ਇੱਥੇ ਛਾਤੀ ਦੇ ਵਿੱਚ ਰਹਿ ਗਿਆ ਸੀ ਥੋੜ੍ਹਾ ਜਿਹਾ, ਅਤੇ ਫਿਰ ਉਹਦੇ ਨਾਲ ਉਹਨੂੰ ਸਾੜਿਆ ਸੀਗਾ।
ਜਦੋਂ chemotherapy ਹੁੰਦੀ ਹੈ ਨਾ, ਅਕਸਰ ਜਿਹੜਾ ਉਹ ਸਰੀਰ ਤੇ ਜਿੰਨੇ ਕੇਸ ਹੁੰਦੇ ਨੇ ਉਹ ਉਤਰ ਜਾਂਦੇ ਨੇਗੇ।
ਜੀ ਜੀ। ਹਾਂਜੀ ਹਾਂਜੀ ਬਿਲਕੁਲ। ਮੈਂ ਕਹਿੰਦਾ ਅੱਖਾਂ ਦੇ ਵੀ ਆ, ਭਰਵੱਟਿਆਂ ਦੇ, ਦਾੜ੍ਹੀ ਦੇ, ਸਿਰ ਦੇ ਸਾਰੇ ਕੇਸ ਝੜ ਗਏ ਸੀਗੇ, ਪੂਰੇ ਹੀ ਗੰਜਾ ਹੀ ਹੋ ਗਿਆ ਸੀ ਇੱਕ ਹਿਸਾਬ ਦਾ, ਅਤੇ ਹੁਣ ਫਿਰ ਦੁਬਾਰਾ ਆਉਣੇ ਚਾਲੂ ਹੋ ਗਿਆ ਕੇਸ। ਹਾਂਜੀ।
ਅੱਛਾ, ਇਹ ਸਾਰੇ ਪ੍ਰੋਸੀਜਰ ਦੇ ਵਿੱਚ ਜਦੋਂ ਤੁਹਾਨੂੰ ਕੀਮੋਥੈਰੇਪੀਆਂ ਲੱਗਦੀਆਂ ਸੀਗੀਆਂ, ਗੁਰਬਾਣੀ ਦਾ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
ਜੀ ਜੀ। ਗੁਰਬਾਣੀ ਦਾ ਭਾਈ ਸਾਹਿਬ ਜੀ ਬਹੁਤ ਜ਼ਿਆਦਾ ਸਾਥ ਮਿਲਿਆ। chaupai sahib ਦੀ ਬਾਣੀ ਮੈਂ ਪੜ੍ਹਦਾ ਹੀ ਰਹਿੰਦਾ ਹੁੰਦਾ ਸੀ। ਹੋਸਪਿਟਲ ਜਦੋਂ ਕੀਮੋ ਲੱਗਦੀਆਂ ਸੀ, ਉੱਦਾਂ ਤਾਂ ਚੱਲਦਾ ਹੀ ਰਹਿੰਦਾ ਸੀਗਾ। ਉੱਥੇ ਥੋੜ੍ਹੀ ਜਿਹੀ ਜ਼ਿਆਦਾ ਪੜ੍ਹਨੀ ਪੈਂਦੀ ਸੀ, ਕਿਉਂਕਿ ਦੁੱਖ ਵਿੱਚ ਕਹਿੰਦੇ ਨਾ ਜਦੋਂ ਬੰਦੇ 'ਤੇ ਦੁੱਖ ਆ ਜਾਂਦਾ ਤਾਂ ਗੁਰਬਾਣੀ ਹੀ ਸਹਾਰਾ ਦਿੰਦੀ ਆ। ਅਤੇ ਗੁਰਬਾਣੀ
ਉਹੀ ਚੀਜ਼ ਕਿ ਤੁਹਾਨੂੰ ਕੋਈ ਇਦਾਂ ਦਾ ਜਿਵੇਂ ਟਾਈਮ ਆਇਆ ਹੋਵੇ ਕਿ ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਹੁਣ ਬਸ ਇਸ ਤੋਂ ਬਾਅਦ ਖਤਮ ਹੈ ਬਈ, ਮੇਰੇ ਤੋਂ ਨਹੀਂ ਸਹਿਆ ਜਾਣਾ, ਪਰ ਗੁਰਬਾਣੀ ਨੇ ਤੁਹਾਨੂੰ ਬਚਾ ਕੇ ਰੱਖਿਆ।
ਜੀ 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 ਬਿਲਕੁਲ ਬਿਲਕੁਲ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਰਹੀ ਹੈ। ਮੈਂ ਦਰ ਨਹੀਂ ਛੱਡਿਆ ਗੁਰੂ ਰਾਮਦਾਸ ਦਾ। ਅਤੇ ਕੀਮੋਥੈਰੇਪੀਆਂ ਮੈਨੂੰ ਲੱਗਦੀਆਂ ਹਟਦੀਆਂ ਸੀ ਅਤੇ ਪੰਜ ਦਿਨ ਦੀ ਮੈਨੂੰ ਰੈਸਟ ਹੁੰਦੀ ਸੀ। ਉਸ ਤੋਂ ਬਾਅਦ ਕਮਰੇ 'ਚੋਂ ਬਾਹਰ ਨਹੀਂ ਨਿਕਲਣਾ ਸੀ, ਕਮਰੇ ਦੇ ਵਿੱਚ ਹੀ ਰਹਿਣਾ ਪੈਂਦਾ ਸੀ। ਉਸ ਤੋਂ ਛੇਵੇਂ ਦਿਨ ਮੈਂ ਦਰਬਾਰ ਸਾਹਿਬ ਜਾਣਾ ਹੀ ਜਾਣਾ, ਭਾਵੇਂ ਜਿੱਦਾਂ ਮਰਜ਼ੀ ਜਾਵਾਂ, ਗੁਰੂ ਰਾਮਦਾਸ ਦੇ ਦਰਸ਼ਨ ਕਰਕੇ ਜ਼ਰੂਰ ਵਾਪਸ ਆਉਣਾ ਸੀਗਾ। ਅਤੇ ਗੁਰੂ ਰਾਮਦਾਸ ਦੀ ਕਿਰਪਾ ਹੀ ਰਹੀ ਆ ਸਭ ਤੋਂ ਵੱਡੀ ਤਾਂ ਜੀ।
ਅੱਛਾ, ਲੱਗਦਾ ਕਿ ਜਦੋਂ ਇਦਾਂ ਦਾ ਕਿਸੇ ਬੰਦੇ ਤੇ ਟਾਈਮ ਆਉਂਦਾ ਹੈ ਤਾਂ ਉਦੋਂ ਆਪਣੇ ਜਿਹੜੇ ਯਾਰ ਦੋਸਤ ਮਿੱਤਰ ਨੇ ਜਾਂ ਸੰਗੀ ਸਾਥੀ ਨੇ, ਉਹਨਾਂ ਨਾਲੋਂ ਜ਼ਿਆਦਾ ਜਿਹੜੇ ਗੁਰ ਭਾਈ ਨੇ ਸਾਡੇ, ਉਹ ਜ਼ਿਆਦਾ ਸਾਡੀ ਹੈਲਪ ਕਰਦੇ ਨੇ?
ਬਿਲਕੁਲ ਜੀ ਬਿਲਕੁਲ, ਕੀਤੀ ਆ ਮੇਰੀ ਕਾਫੀ ਵੀਰਾਂ ਨੇ ਮਦਦ ਕੀਤੀ ਹੈ ਜੀ।
ਜਿਨ੍ਹਾਂ ਨੂੰ ਤੁਸੀਂ ਕਦੇ ਪਰਸਨਲੀ ਮਿਲੇ ਵੀ ਨਹੀਂ ਹੈਗੇ, ਉਹਨਾਂ ਵੱਲੋਂ ਵੀ ਸੇਵਾ ਆਉਣੀ,
ਹਾਂਜੀ ਹਾਂਜੀ, ਉਹਨਾਂ ਦਾ ਮੈਨੂੰ ਜ਼ਿਆਦਾ ਸਹਿਯੋਗ ਰਿਹਾ ਜੀ। ਜਿਨ੍ਹਾਂ ਨੂੰ ਮੈਂ ਕਦੇ ਮਿਲਿਆ ਨਹੀਂ ਹੈਗਾ ਨਾ, ਉਹਨਾਂ ਦਾ ਮੇਰਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਥੋੜ੍ਹੀ ਥੋੜ੍ਹੀ ਸੇਵਾ।
ਇੱਕ ਸਿਰਫ ਗੁਰੂ ਹੋਣ ਕਰਕੇ ਕਿ ਗੁਰੂ ਤੁਹਾਡੇ ਨਾਲ ਹੈ ਤੇ ਉਹ ਤੁਹਾਡਾ ਗੁਰ ਭਾਈ ਹੈ, ਸਿਰਫ ਉਸ ਕਰਕੇ ਤੁਹਾਡਾ ਸਹਿਯੋਗ ਉਹਨਾਂ ਵੱਲੋਂ।
ਬਿਲਕੁਲ ਬਿਲਕੁਲ ਜੀ। ਜਿਹੜੇ ਮੈਨੂੰ ਮੈਂ ਤਾਂ ਕਈ ਕਦੇ ਮੈਂ ਨਾ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ, ਮੈਂ ਵੇਖਿਆ ਤੱਕ ਨਹੀਂ ਹੋਣਾ ਉਹਨਾਂ ਨੂੰ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ ਹੈ ਜੀ।
ਹੁਣ ਅੱਗੇ ਫਿਰ ਕੀ ਸੋਚਿਆ ਵੀ ਤੁਹਾਡੇ ਤੇ ਜਦੋਂ ਇੰਨੀ ਸਾਰੀ ਤੁਹਾਡੇ ਨਾਲ ਇੰਨੇ ਲੱਗ ਜਣੇ ਆ ਕੇ ਖੜੇ, ਤੁਹਾਡੀ ਮਦਦ ਕੀਤੀ, ਹੁਣ ਤੁਸੀਂ ਕਿੱਦਾਂ ਫਿਰ ਉਤਾਰੋਗੇ ਸਾਰਾ ਉਹਨਾਂ ਦਾ?
ਜੀ ਜੀ। ਅਸੀਂ ਤਾਂ ਕੌਣ ਹੁੰਦੇ ਜੀ ਉਤਾਰਨ ਵਾਲੇ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਰੱਖ ਚੜ੍ਹਦੀ ਕਲਾ ਰੱਖਣ। ਅਤੇ ਮੈਂ ਤਾਂ ਸਾਰਿਆਂ ਵੀਰਾਂ ਦਾ ਹੀ ਧੰਨਵਾਦ ਕਰਦਾ, ਅਤੇ ਸਭ ਤੋਂ ਪਹਿਲਾਂ ਤਾਂ ਭਾਈ ਪ੍ਰਿਤਪਾਲ ਸਿੰਘ ਜੀ ਮੁਕੇਰੀਆਂ ਦਾ, ਜਿਨ੍ਹਾਂ ਦੇ ਪਹਿਲਾ ਦਿਨ ਤੋਂ ਲੈ ਕੇ ਅਤੇ ਹੁਣ ਤੱਕ ਵੀ ਮੈਨੂੰ ਫੋਨ ਕਰਕੇ ਪੁੱਛਦੇ ਆ, ਗੁਰਦੀਪ ਸਿੰਘ ਜੀ ਕੋਈ ਦਿੱਕਤ ਹੋਏ ਤਾਂ ਮੈਨੂੰ ਯਾਦ ਕਰਿਓ, ਆਪਾਂ ਪਹਿਲਾਂ ਵਾਂਗ ਹੀ ਫੇਰ ਤੁਹਾਡੀ ਸਹਾਇਤਾ ਕਰਾਂਗੇ। ਹਾਂਜੀ, ਬਾਕੀ ਸਾਰੇ ਵੀਰਾਂ ਦਾ ਜੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਔਖੇ ਟਾਈਮ 'ਤੇ ਬਾਂਹ ਫੜੀ ਹੈ ਜੀ।
ਤੇ ਹੁਣ ਇਦਾਂ ਹੀ ਜਿਵੇਂ ਹੁਣ ਤੁਹਾਡੀ ਕਿਸੇ ਨੇ ਹੈਲਪ ਕੀਤੀ ਹੈ, ਅੱਗੇ ਜੇ ਲੋੜਵੰਦ ਕੋਈ ਤੁਹਾਡੇ ਕੋਲੇ ਆਉਂਦਾ, ਤੁਸੀਂ ਅੱਗੇ ਮਦਦ ਕਰੋਗੇ ਨਾਲ ਰਲ ਕੇ?
ਜੀ ਜੀ। ਬਿਲਕੁਲ ਬਿਲਕੁਲ ਭਾਈ ਸਾਹਿਬ ਜੀ, ਮੈਂ ਹੋਸਪਿਟਲ ਦੇ ਰਹਿ ਵਿੱਚ ਰਹਿ ਕੇ ਨਾ ਛੇ ਸੱਤ ਮਹੀਨੇ ਮੈਂ ਹੋਸਪਿਟਲ ਰਿਹਾ ਵਾਂ ਅਤੇ ਉੱਥੇ ਮੈਂ ਦੁੱਖ ਝੱਲੇ ਆ। ਮੈਂ ਕਹਿੰਦਾ ਮੇਰੀ ਤਾਂ ਬਹੁਤ ਵੱਡੀ ਬਿਮਾਰੀ ਸੀ, ਜਿਹੜੀਆਂ ਨਿੱਕੀਆਂ ਬਿਮਾਰੀਆਂ ਵਾਲੇ ਵੀ ਦੁ ਦੁਨੀਆ ਛੱਡ ਗਈ ਆ ਸਿਰਫ ਪੈਸੇ ਖਾਤਰ, ਪੈਸੇ ਨਾ ਹੋਣ ਖਾਤਰ ਇਲਾਜ ਨਹੀਂ ਕਰਾ ਸਕਦੇ। ਅਤੇ ਮੈਂ ਉੱਥੇ ਇਹੀ ਸੋ ਉੱਥੇ ਬੈਠਾ ਹੀ ਮੈਂ ਸੋਚਦਾ ਹੁੰਦਾ ਸੀ, ਜੇ ਮ ਗੁਰੂ ਰਾਮਦਾਸ ਮਹਾਰਾਜ ਨੇ ਜ਼ਿੰਦਗੀ ਬਖਸ਼ੀ, ਦੁਬਾਰੋਂ ਸਵਾਸ ਬਖਸ਼ੇ, ਤਾਂ ਅਸੀਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਾਂਗੇ। ਅਤੇ ਹੁਣ ਅਸੀਂ ਥੋੜ੍ਹੇ ਕੁ ਦਿਨ ਹੋਏ, ਲਾਡੀ ਵੀਰ ਮੇਰੇ ਨਾਲ ਇੱਕ ਵੀਰ ਹੋਰ ਨੇ ਅਤੇ ਸਤਵਿੰਦਰ ਸਿੰਘ ਜੀ, ਉਹਨਾਂ ਨਾਲ ਸਲਾਹ ਕੀਤੀ ਸੀ ਅਤੇ ਆਪਾਂ ਦੁਬਾਰੋਂ ਫਿਰ ਕਰੀਏ ਸੇਵਾ ਚਾਲੂ, ਜਿ ਜਿੰਨੇ ਯੋਗ ਵੀ ਹੁੰਦੇ ਆ ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਹੋਰ ਵੀਰਾਂ ਭਰਾਵਾਂ ਨੂੰ ਨਾਲ ਜੋੜ ਕੇ ਅਤੇ ਆਪਾਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰ ਸਕੀਏ, ਕਿਉਂਕਿ ਹੋਸਪਿਟਲ ਦੇ ਵਿੱਚ ਬਹੁਤ ਔਖਾ ਸਮਾਂ ਮੈਂ ਵੇਖਿਆ ਅੱਖੀਂ। ਪਹਿਲਾਂ ਤਾਂ ਉੱਦਾਂ ਸੇਵਾ ਕਰਦੇ, ਹੁਣ ਤਾਂ ਅੱਖੀਂ ਦੇਖ ਕੇ ਹੀ ਸੇਵਾ ਕਰਨ ਲੱਗੇ ਹਾਂ ਜੀ।
ਤੇ ਤੁਸੀਂ ਹੁਣ ਤੁਹਾਡਾ ਟਰੀਟਮੈਂਟ ਪੂਰਾ ਹੋ ਗਿਆ ਕਿ ਹਜੇ ਬਾਕੀ ਹੈ?
ਨਹੀਂ ਭਾਜੀ, ਹਜੇ ਰਿਪੋਰਟਾਂ ਬਾਕੀ ਨੇ ਜੀ, ਅਤੇ ਮੇਰੇ ਖਿਆਲ ਨਾਲ ਇਸੇ ਇਸੇ ਗਿਆਰਾਂ ਤਰੀਕ ਨੂੰ ਮੇਰੀ ਪਿੱਠ ਸਕੈਨ ਹੋਣੀ ਹੈ, ਜਿਹਦੇ ਵਿੱਚ ਪਤਾ ਲੱਗੂਗਾ ਕਿੰਨੀ ਕੁ ਸਰੀਰ ਨੇ ਰਿਕਵਰੀ ਕਰ ਦਿੱਤੀ ਹੋਈ ਹੈ।
ਤੇ ਫਿਰ ਹੁਣ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਨਾਲ ਨਾਲ ਆਪਣੀ ਕਿਰਤ ਕਮਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਆਲਰੇਡੀ।
ਹਾਂਜੀ ਹਾਂਜੀ, ਮੈਂ ਜੀ ਨਾਲ ਆਪਣਾ ਸ਼ਰਦਾਈ ਦਾ ਕੰਮ ਚਾਲੂ ਕੀਤਾ ਵਾ ਅਤੇ ਨਾਲ ਨਾਲ ਸ਼ਸਤਰਾਂ ਦੀ ਵੀ ਕਿਰਤ ਹੁਣ ਚਾਲੂ ਕਰ ਦਿੱਤੀ ਹੋਈ ਆ। ਔਨਲਾਈਨ ਵਾਸਤੇ ਜਿਹੜੇ ਸ਼ਸਤਰ ਵੀਰਾਂ ਨੇ ਲੈਣੇ ਹੁੰਦੇ ਆ, ਉਹ ਨਾਲ ਦੀ ਨਾਲ ਚਾਲੂ ਕਰ ਦਿੱਤੀ ਹੋਈ ਆ।
ਤੇ ਜਦੋਂ ਬਿਮਾਰੀ ਮਤਲਬ ਹਜੇ ਤੁਹਾਨੂੰ ਕੁਝ ਟਾਈਮ ਹੀ ਹੋਇਆ ਰਿਕਵਰ ਹੋਇਆ ਨੂੰ, ਤਾਂ ਲੱਗਦਾ ਨਹੀਂ ਕਿ ਥੋੜਾ ਟਾਈਮ ਵੇਟ ਕਰ ਲਈ ਜਾਵੇ, ਰੈਸਟ ਕਰ ਲਈਏ ਥੋੜਾ ਜਿਹਾ?
ਵੀਰ ਜੀ, ਰੈਸਟ ਤਾਂ ਜ਼ਰੂਰੀ ਆ ਅਤੇ ਪਰ ਗੁਰੂ ਸਾਹਿਬ ਦਾ ਹੁਕਮ ਵੀ ਆ, ਦਸਾਂ ਨਹੁੰਆਂ ਦੀ ਕਿਰਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਨਹੀਂ ਕਿਰਤ ਕਰਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਜਾਣਾ ਵਾ। ਕਿਉਂਕਿ ਮੇਰਾ ਜਿਹੜਾ ਘਰ ਆ ਉਹ ਵੀ ਲੋਨ ਦੇ ਉੱਤੇ ਆ, ਉਹਦੀ ਵੀ ਕਿਸ਼ਤ ਦੇਣੀ ਹੁੰਦੀ ਹੈ, ਜੇ ਪਰਸਨਲ ਲੋਨ ਚੱਲਦਾ ਵਾ ਉਹਦੀ ਵੀ ਕਿਸ਼ਤ ਦੇਣੀ ਹੁੰਦੀ ਹੈ, ਫਿਰ ਔਖਾ ਬੜਾ ਹੋ ਜਾਂਦਾ ਵਾ। ਇੱਕ ਵਾਰੀ ਸਾਲ ਦੀ ਹੋਣ ਵਾਲੀ ਭੁਝੰਗਣ ਆ ਅਤੇ ਵੱਡੇ ਭਰਾ ਦੇ ਵੀ ਦੋ ਬੇਟੇ ਆ, ਮਾਤਾ ਜੀ ਨੇ, ਛੋਟਾ ਭਰਾ ਵੀ ਆ, ਫਿਰ ਘਰ ਦਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਸ ਕਰਕੇ ਕਿਰਤ ਚਾਲੂ ਕੀਤੀ। ਸਰਦਾਈ ਦੀ ਕਿਰਤ ਨਾਲ ਨਹੀਂ ਸਰਦਾ ਸੀ ਮੇਰਾ, ਅਤੇ ਪਹਿਲਾਂ ਵੀ ਮੈਂ ਸ਼ਸਤਰ ਸੇਲ ਕਰਦਾ ਹੁੰਦਾ ਸੀ, ਅਤੇ ਹੁਣ ਦੁਬਾਰਾ ਫਿਰ ਸੋਚਿਆ ਮੈਂ ਚਲੋ ਘਰ ਦਾ ਗੁਜ਼ਾਰੇ ਵਾਸਤੇ ਸ਼ਸਤਰ ਵੀ ਨਾਲ ਆਪਾਂ ਸੇਲ ਕਰ ਸਕੀਏ, ਜਿਹੜੇ ਚਾਰ ਪੈਸੇ ਆਪਾਂ ਨੂੰ ਬਚ ਸਕਣ ਜੀ।